ਸੈਲਰੀ ਆ 10 ਲੱਖ ਤੇ ਗੱਡੀ ਲੈਣੀ ਆ 20 ਲੱਖ ਵਾਲੀ। ਇਹ ਟ੍ਰੈਂਡ ਨਾ ਇੰਡੀਆ ਦੇ ਵਿੱਚ ਬੜੀ ਤੇਜ਼ੀ ਨਾਲ ਵੱਧ ਰਿਹਾ ਹੈ। ਇੱਕ ਤਾਂ ਜ਼ਿੰਦਗੀ ਹੈ, ਨਜ਼ਾਰੇ ਲਓ। ਇਦਾਂ ਦੇ ਕੁਝ ਮੁਹਾਵਰੇ ਨੇ ਜਿਹੜੇ ਇਦਾਂ ਦੇ ਥਾਟਸ ਨੂੰ ਹੋਰ ਫਿਊਲ ਭਰਦੇ ਆ। ਤੇ ਆਹ ਜਿਹੜੇ ਕਾਰ ਡੀਲਰਸ ਨੇ, ਇਹ ਵੀ ਕੁਝ ਘੱਟ ਨਹੀਂ ਆ। ਗੱਡੀ ਦੀ ਪੇਮੈਂਟ ਨੂੰ EMI ਦੇ ਵਿੱਚ ਕਨਵਰਟ ਕਰਕੇ ਇਦਾਂ ਦਿਖਾਉਣਗੇ ਵੀ ਜਿਵੇਂ ਤੁਹਾਡੀ ਜ਼ਿੰਦਗੀ ਤੇ ਕੋਈ ਫਰਕ ਹੀ ਨਹੀਂ ਪੈਣਾ, ਗੱਡੀ ਤਾਂ ਤੁਹਾਨੂੰ ਫ੍ਰੀ ਵਾਂਗੂ ਹੀ ਮਿਲ ਰਹੀ ਹੈ। ਪਰ ਕੀ ਤੁਹਾਨੂੰ ਪਤਾ ਵੀ ਤੁਸੀਂ ਕਿੰਨੇ ਤੱਕ ਦੀ ਗੱਡੀ ਅਫੋਰਡ ਕਰ ਸਕਦੇ ਹੋ? ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਤਿੰਨ ਅਲੱਗ-ਅਲੱਗ ਸੈਲਰੀਜ਼ ਦੇ ਹਿਸਾਬ ਨਾਲ ਐਪਰੋਪ੍ਰੀਏਟ ਗੱਡੀ ਦੇ ਹਿਸਾਬ ਨਾਲ ਬਜਟ ਬਣਾ ਕੇ ਦੱਸੂੰਗਾ। ਵੀਡੀਓ ਦੀ ਐਂਡਿੰਗ ਤੁਹਾਨੂੰ ਹੈਰਾਨ ਕਰਨ ਵਾਲੀ ਹੋਏਗੀ। ਕਾਰ ਖਰੀਦਣ ਦੇ ਲਈ ਨਾ ਇੰਟਰਨੈਟ ਤੇ ਬੜੇ ਰੂਲਸ ਆਉਂਦੇ ਨੇ। 50 30 20 ਵਾਲਾ ਰੂਲ ਹੋ ਗਿਆ, 24 10 ਵਾਲਾ ਰੂਲ ਹੋ ਗਿਆ। ਬਟ ਤੇ ਇਹ ਰੂਲ ਤੁਸੀਂ ਇੰਸਟਾਗ੍ਰਾਮ ਦੀਆਂ ਰੀਲਾਂ ਤੇ YouTube ਦੇ ਸ਼ਾਰਟਸ ਦੇ ਵਿੱਚ ਦੇਖੇ ਵੀ ਹੋਣਗੇ। ਹੁਣ ਇਹ ਜਿਹੜੇ ਰੂਲਸ ਨੇ ਨਾ, ਇਹ ਇਨਫੋਰਮੇਸ਼ਨ ਦੇਣ ਤੱਕ ਠੀਕ ਹੈ, ਬਟ ਕਦੇ-ਕਦੇ ਨਾ ਇਹ ਪ੍ਰੈਕਟੀਕਲ ਲਾਈਫ 'ਚ ਕੰਮ ਨਹੀਂ ਆਉਂਦੇ। ਤਾਂ ਸਭ ਤੋਂ ਪਹਿਲਾਂ ਆਪਾਂ ਇਹੀ ਦੇਖ ਲੈਣਾ ਵੀ ਇਹ ਜਿਹੜੇ ਰੂਲਸ ਨੇ ਕਿਵੇਂ ਤੁਹਾਨੂੰ ਮਿਸਗਾਈਡ ਕਰ ਰਹੇ ਹੈ ਜਾਂ ਫਿਰ ਕਿਉਂ ਇਹਨਾਂ ਨੂੰ ਫੋਲੋ ਹੀ ਨਹੀਂ ਕਰਨਾ ਚਾਹੀਦਾ। ਹੁਣ ਇੱਥੇ ਪਹਿਲਾ ਰੂਲ ਆਉਂਦਾ 50% ਰੂਲ। ਇਹ ਵੀ US ਦੇ ਕਿਸੇ ਇਕਨੋਮਿਸਟ ਨੇ ਬਣਾਇਆ ਸੀ। ਇਹਦਾ ਮਤਲਬ ਹੈ ਵੀ ਜਿਹੜੀ ਤੁਹਾਡੀ ਗੱਡੀ ਦਾ ਬਜਟ ਹੈ ਨਾ, ਉਹ ਤੁਹਾਡੀ ਐਨੂਅਲ ਸੈਲਰੀ ਦਾ 50% ਤੋਂ ਵੱਧ ਨਹੀਂ ਹੋਣਾ ਚਾਹੀਦਾ। ਜੇਕਰ ਤੁਹਾਡੀ 10 ਲੱਖ ਸੈਲਰੀ ਆ ਤਾਂ ਤੁਹਾਨੂੰ 5 ਲੱਖ ਤੋਂ ਵੱਧ ਦੀ ਕਾਰ ਨਹੀਂ ਖਰੀਦਣੀ ਚਾਹੀਦੀ। ਜੇ 20 ਲੱਖ ਦੀ ਸੈਲਰੀ ਆ ਤਾਂ 10 ਲੱਖ ਤੋਂ ਵੱਧ ਦੀ ਕਾਰ ਨਹੀਂ ਖਰੀਦਣੀ ਚਾਹੀਦੀ। ਹੁਣ 10 ਲੱਖ ਦੇ ਵਿੱਚ ਤਾਂ ਫਿਰ ਵੀ ਗੱਡੀਆਂ ਦੇ ਆਪਸ਼ਨ ਮਿਲ ਜਾਂਦੇ ਨੇ, ਪਰ 5 ਲੱਖ 'ਚ ਤਾਂ ਕਿਹੜੀ ਗੱਡੀਆਂ ਦੇ ਆਪਸ਼ਨ ਆਉਂਦੇ ਆ? ਤੇ 10 ਲੱਖ ਸੈਲਰੀ ਇੰਡੀਆ ਦੇ ਵਿੱਚ ਕੋਈ ਥੋੜੀ ਸੈਲਰੀ ਨਹੀਂ ਹੁੰਦੀ। ਹੁਣ ਇਹਨਾਂ ਰੂਲਸ ਦਾ ਸਭ ਤੋਂ ਵੱਡਾ ਡਰਾਬੈਕ ਇਹ ਹੈ ਕਿ ਇਹ ਕਾਫੀ ਜਨਰਲ ਦੀਆਂ ਗਾਈਡਲਾਈਨਸ ਨੇ ਜਿਹੜੀਆਂ ਕਿ ਵੈਸਟ ਤੋਂ ਆਈਆਂ ਹੋਈਆਂ ਨੇ। ਉਹਨਾਂ ਲਈ ਤਾਂ ਇਹ ਰੂਲ ਫਿਰ ਵੀ ਐਪਲੀਕੇਬਲ ਨੇ, ਕਿਉਂਕਿ US ਦੇ ਵਿੱਚ ਜਿਹੜੀਆਂ ਸੈਲਰੀਜ਼ ਨੇ ਉਹ ਜਨਰਲੀ ਕਾਫੀ ਹਾਈ ਹੁੰਦੀਆਂ ਨੇ ਤੇ ਉੱਥੇ ਜਿਹੜੇ ਗੱਡੀਆਂ ਦੇ ਪ੍ਰਾਈਸਸ ਨੇ ਉਹ ਕਾਫੀ ਘੱਟ ਹੁੰਦੇ ਨੇ। ਹੁਣ US ਦੇ ਵਿੱਚ 1 ਲੱਖ ਡਾਲਰ ਦੀ ਸੈਲਰੀ ਹੋਣਾ ਕਾਫੀ ਕਾਮਨ ਜਿਹੀ ਗੱਲ ਹੈ। ਇਨਫੈਕਟ ਜਿਹੜੀ ਇੰਡੀਅਨਸ ਨੇ ਉਹਨਾਂ ਦੀ ਤਾਂ ਇਸ ਐਵਰੇਜ ਤੋਂ 1 ਲੱਖ ਡਾਲਰ ਤੋਂ ਕਿਤੇ ਜ਼ਿਆਦਾ ਸੈਲਰੀ ਹੁੰਦੀ ਹੈ। ਬਟ ਫਿਰ ਵੀ ਆਪਾਂ 1 ਲੱਖ ਡਾਲਰ ਦੀ ਸੈਲਰੀ ਵਾਲਾ ਐਗਜ਼ਾਮਪਲ ਲੈ ਕੇ ਚੱਲਦੇ ਹਾਂ। ਹੁਣ US ਦੇ ਵਿੱਚ ਜਿਹਦੀ 1 ਲੱਖ ਡਾਲਰ ਦੀ ਸੈਲਰੀ ਆ, ਉਹਦਾ 50% ਯਾਨੀ ਕਿ $50,000, ਤੇ ਇਸ ਬਜਟ ਦੇ ਵਿੱਚ ਤਾਂ BMW 3 series, Ford Mustang, Mercedes GLA ਇਦਾਂ ਦੀਆਂ ਗੱਡੀਆਂ ਆ ਜਾਣਗੀਆਂ। ਹੁਣ ਇਸ ਬਜਟ ਨੂੰ ਜੇਕਰ ਕੰਜ਼ਰਵੇਟਿਵਲੀ 40% ਵੀ ਕਰਦੇ ਹੋਗੇ ਨਾ, ਤਾਂ $40,000 ਦੇ ਵਿੱਚ ਵੀ ਕਾਫੀ ਵਧੀਆ ਗੱਡੀਆਂ ਆ ਜਾਣਗੀਆਂ। ਮਰਸੀਡੀਜ਼, BMW ਦੀ ਸਟਾਰਟਿੰਗ ਰੇਂਜ ਸ਼ੁਰੂ ਹੋ ਜਾਂਦੀ ਹੈ। ਆਈ ਨੋ, ਹੁਣ ਤੁਸੀਂ ਸੋਚ ਰਹੇ ਹੋਵੋਗੇ ਵੀ US ਦੇ ਵਿੱਚ ਫਿਰ ਮਹਿੰਗਾਈ ਵੀ ਤਾਂ ਇੰਨੀ ਹੈ, ਤਾਂ ਚਲੋ ਆਪਾਂ ਇਹਨਾਂ ਇੰਡੀਆ ਦੇ ਵਿੱਚ ਸਿਮਿਲਰ ਜਿਹਾ ਸਿਨੈਰੀਓ ਦੇਖ ਲੈਂਦੇ ਹਾਂ। ਜੇਕਰ ਅਸੀਂ US ਦੇ ਵਿੱਚ 1 ਲੱਖ ਡਾਲਰ ਕਮਾਉਂਦੇ ਹਾਂ ਤਾਂ ਇੰਡੀਆ ਦੀ ਪਰਚੇਜ਼ ਪਾਵਰ ਪੈਰਿਟੀ ਦੇ ਹਿਸਾਬ ਨਾਲ ਉਹ ਇੰਡੀਆ ਦਾ 20 ਲੱਖ ਦੇ ਕਰੀਬ ਬਣਦਾ ਹੈ। ਹਾਂ, ਹੁਣ ਇਹ ਵੀ ਮੈਟਰ ਕਰਦਾ ਹੈ ਵੀ US ਦੀ ਕਿਹੜੀ ਸਟੇਟ ਦੇ ਵਿੱਚ ਤੁਹਾਡੀ ਸੈਲਰੀ ਅਤੇ ਇੰਡੀਆ ਦੀ ਕਿਹੜੀ ਸਟੇਟ ਦੇ ਵਿੱਚ, ਇਹਨਾਂ ਚੀਜ਼ਾਂ ਨਾਲ ਫਰਕ ਪੈਂਦਾ ਹੈ। ਬਟ ਫਿਰ ਵੀ ਆਪਾਂ ਇੱਕ ਐਵਰੇਜ ਜਿਹਾ ਨੰਬਰ ਲੈ ਕੇ ਚੱਲਦੇ ਹਾਂ ਵੀ US ਦਾ 1 ਲੱਖ ਡਾਲਰ ਇੰਡੀਆ ਦੇ ਰਫਲੀ 20 ਲੱਖ ਦੇ ਬਰਾਬਰ ਹੈ। ਹੁਣ ਇਹ 50% ਰੂਲ ਦੇ ਹਿਸਾਬ ਨਾਲ US ਦੇ ਵਿੱਚ ਜਿਹੜਾ 1 ਲੱਖ ਡਾਲਰ ਵਾਲਾ ਹੈ, ਉਹ BMW 3 series, Mercedes GLA ਵਰਗੀਆਂ ਗੱਡੀਆਂ ਅਫੋਰਡ ਕਰ ਪਾ ਰਿਹਾ ਹੈ। ਪਰ ਜਿਹੜਾ ਇੰਡੀਆ ਦੇ ਵਿੱਚ 20 ਲੱਖ ਵਾਲਾ ਹੈ, ਉਹ ਟਾਟਾ ਪੰਚ, i20, Maruti Ertiga ਇਦਾਂ ਦੀਆਂ ਗੱਡੀਆਂ ਅਫੋਰਡ ਕਰ ਪਾ ਰਿਹਾ ਹੈ। ਹੁਣ ਇਹਨੂੰ ਗਲਤ ਨਾ ਸਮਝਿਓ, ਇਹ ਕੋਈ ਮਾੜੀਆਂ ਗੱਡੀਆਂ ਨਹੀਂ ਹੈ। ਮੇਰੇ ਬਹੁਤੇ ਨੋਨ ਨੇ ਜਿਨ੍ਹਾਂ ਕੋਲ ਇਦਾਂ ਦੀਆਂ ਗੱਡੀਆਂ ਨੇ, ਪਰ ਗੱਲ ਆਪਣੀ ਜੇਬ ਦੀ ਹੈ। ਹੁਣ ਕੰਪੈਰੀਜ਼ਨ ਤੁਹਾਡੇ ਸਾਹਮਣੇ ਆ। ਇੱਕ ਪਾਸੇ ਤਾਂ ਮਰਸੀਡੀਜ਼ GLA, BMW 3 series ਤੇ ਦੂਜੇ ਪਾਸੇ ਟਾਟਾ ਪੰਚ, i20 ਤੇ ਅਰਟਿਗਾ। ਤਾਂ ਇਸ ਰੂਲ ਦੇ ਵਿੱਚ ਕਿਤੇ ਨਾ ਕਿਤੇ ਕੁਝ ਨਾ ਕੁਝ ਗੜਬੜ ਤਾਂ ਹੈ। ਮੇਬੀ ਇੰਡੀਆ ਦੇ ਹਿਸਾਬ ਨਾਲ ਇਹਨੂੰ ਕਸਟਮਾਈਜ਼ ਕਰਨ ਦੀ ਜ਼ਰੂਰਤ ਹੈ।
ਹੁਣ ਮੈਂ ਇੱਥੇ ਇਹ ਵੀ ਨਹੀਂ ਕਹਿ ਰਿਹਾ ਵੀ ਤੁਸੀਂ ਆਪਣੀ ਐਨੂਅਲ ਸੈਲਰੀ ਦਾ 100 ਦਾ 100% ਹੀ ਗੱਡੀ ਤੇ ਖਰਚ ਦਿਓ, ਕਿਉਂਕਿ ਇਹ ਵੀ ਇੱਕ ਬੇਵਕੂਫੀ ਹੋਏਗੀ। ਕਾਰ ਇੱਕ ਡੈਪਰੀਸ਼ੀਏਟਿੰਗ ਐਸੈਟ ਹੈ। ਤਾਂ ਮੇਰੇ ਹਿਸਾਬ ਨਾਲ ਇਹਦਾ ਆਨਸਰ ਡਿਪੈਂਡ ਕਰਦਾ ਤੁਹਾਡੀ ਪ੍ਰੈਫਰੈਂਸ ਤੇ। ਇਹਨੂੰ ਮੈਂ ਇੱਕ ਐਗਜ਼ਾਮਪਲ ਦੇ ਨਾਲ ਸਮਝਾ ਦਿੰਦਾ ਵੀ ਜੇ ਤਾਂ ਤੁਸੀਂ ਬਹੁਤ ਵੱਡੇ ਕਾਰ ਐਂਥੂਸੀਆਸਟ ਹੋ, ਫਿਰ ਤਾਂ ਤੁਸੀਂ ਆਪਣੀ ਐਨੂਅਲ ਸੈਲਰੀ ਦਾ 70 ਤੋਂ 75% ਤੱਕ ਦੀ ਕੋਈ ਗੱਡੀ ਦੇਖ ਸਕਦੇ ਹੋ। ਤੇ ਇੱਥੇ ਧਿਆਨ ਰੱਖਿਓ, ਜਿਹੜਾ ਮੈਂ ਐਨੂਅਲ ਸੈਲਰੀ ਵਾਲਾ ਨੰਬਰ ਲੈ ਰਿਹਾ ਨਾ, ਉਹ ਘਰ 'ਚ ਕਮਾਉਣ ਵਾਲੇ ਜਿਵੇਂ ਹਸਬੈਂਡ ਵਾਈਫ ਦੋਨੋਂ ਹੈ, ਤਾਂ ਦੋਨਾਂ ਦੀ ਸੈਲਰੀ ਜੋੜ ਕੇ ਜਿਹੜਾ ਐਨੂਅਲ ਨੰਬਰ ਹੋਏਗਾ, ਉਹ ਐਨੂਅਲ ਸੈਲਰੀ ਹੈ। ਬਟ ਜੇਕਰ ਤੁਸੀਂ ਬਹੁਤ ਪ੍ਰੈਕਟੀਕਲ ਹੋ ਤੇ ਕਾਰ ਦਾ ਮਤਲਬ ਤੁਹਾਡੇ ਲਈ ਸਿਰਫ ਇੱਕ ਟਰਾਂਸਪੋਰਟੇਸ਼ਨ ਦਾ ਸਾਧਨ ਹੈ A point ਤੋਂ B point ਤੱਕ ਜਾਣ ਲਈ, ਤਾਂ ਤੁਸੀਂ ਕੋਈ ਇਦਾਂ ਦੀ ਗੱਡੀ ਦੇਖ ਸਕਦੇ ਹੋ ਜਿਹਦੇ ਨਾਲ ਤੁਹਾਡਾ ਪਰਪਸ ਵੀ ਹੱਲ ਹੋ ਜਾਏ ਤੇ ਪੈਸੇ ਵੀ ਘੱਟ ਤੋਂ ਘੱਟ ਖਰਚ ਹੋਣ, ਮਤਲਬ ਕਿ ਤੁਹਾਡੀ ਐਨੂਅਲ ਸੈਲਰੀ ਦਾ 20 ਤੋਂ 25% ਹੀ ਸਿਰਫ। ਹੁਣ ਕਾਰ ਖਰੀਦਣ ਦਾ ਦੂਜਾ ਸਭ ਤੋਂ ਵੱਡਾ ਰੂਲ ਹੈ 20-4 ਦਾ। ਇਹ ਵੀ ਇੱਕ ਵੈਸਟਰਨ ਕਨਸੈਪਟ ਹੈ ਤੇ ਇਹਦਾ ਮਤਲਬ ਹੈ ਵੀ ਜਦੋਂ ਤੁਸੀਂ ਗੱਡੀ ਖਰੀਦਣ ਜਾਂਦੇ ਹੋ ਤਾਂ ਗੱਡੀ ਦੀ ਜਿਹੜੀ ਕੀਮਤ ਹੈ, ਉਹਦੀ 20% ਜਿੰਨੀ ਤੁਹਾਡੇ ਕੋਲ ਡਾਊਨ ਪੇਮੈਂਟ ਹੋਣੀ ਚਾਹੀਦੀ ਹੈ। ਗੱਡੀ ਦਾ ਜਿਹੜਾ ਲੋਨ ਹੈ, ਉਹ ਵੱਧ ਤੋਂ ਵੱਧ 4 ਸਾਲ ਦਾ ਹੋਣਾ ਚਾਹੀਦਾ ਤੇ ਗੱਡੀ ਦੀ ਜਿਹੜੀ ਕਿਸ਼ਤ ਹੈ, ਉਹ ਤੁਹਾਡੀ ਟੋਟਲ ਸੈਲਰੀ ਦੀ 10% ਤੋਂ ਵੱਧ ਨਹੀਂ ਹੋਣੀ ਚਾਹੀਦੀ। ਹੁਣ ਇਹਨੂੰ ਇੱਦਾਂ ਸਮਝਣਾ ਥੋੜ੍ਹਾ ਜਿਹਾ ਮੁਸ਼ਕਿਲ ਹੈ, ਇਹਨੂੰ ਆਪਾਂ ਪ੍ਰੈਕਟੀਕਲ ਤਰੀਕੇ ਨਾਲ ਦੇਖ ਲੈਂਦੇ ਹਾਂ। ਆਪਾਂ ਇੱਕ ਗੱਡੀ ਦੀ ਐਗਜ਼ਾਮਪਲ ਲੈ ਕੇ ਚੱਲਦੇ ਹਾਂ ਥਾਰ ਦੀ, ਜਿਹਦਾ ਕਿ ਇੱਕ ਵੇਰੀਐਂਟ the on road price 15 lakh ਰੁਪਏ ਹੈ। ਔਨ ਰੋਡ ਪ੍ਰਾਈਸ 15 ਲੱਖ ਰੁਪਏ ਹੈ ਤਾਂ ਇਹਦਾ 20% ਯਾਨੀ ਕਿ 3 ਲੱਖ ਰੁਪਏ ਤੁਹਾਨੂੰ ਇਹਦੀ ਡਾਊਨ ਪੇਮੈਂਟ ਚਾਹੀਦੀ ਹੈ। ਤੇ ਜਿਹੜਾ ਮੈਕਸਿਮਮ ਲੋਨ ਟੈਨਿਓਰ ਹੈ, ਉਹ ਅਸੀਂ 4 ਸਾਲ ਦਾ ਹੀ ਰੱਖਣਾ ਹੈ ਤੇ ਕਾਰ ਲੋਨ ਸਾਨੂੰ 9% ਤੇ ਮਿਲ ਜਾਂਦਾ ਹੈ, ਤਾਂ ਇਸ ਹਿਸਾਬ ਨਾਲ ਤੁਹਾਡੀ 30,000 ਰੁਪਏ ਮਹੀਨੇ ਦੀ ਕਿਸ਼ਤ ਬਣੇਗੀ। ਬਟ EMI ਤੋਂ ਇਲਾਵਾ ਹੋਰ ਵੀ ਖਰਚੇ ਹੁੰਦੇ ਨੇ, ਮੇਨਟੇਨੈਂਸ, ਤੇਲ, ਇੰਸ਼ੋਰੈਂਸ ਦਾ ਖਰਚਾ। ਇੰਸ਼ੋਰੈਂਸ ਚਲੋ ਫਿਰ ਵੀ ਐਨੂਅਲੀ ਹੁੰਦੀ ਹੈ, ਬਟ ਆਪਾਂ ਉਹ ਖਰਚੇ ਵੀ ਵਿੱਚ 5000 ਰੁਪਏ ਪਰ ਮੰਥ ਦੇ ਜੋੜ ਲੈਂਦੇ ਹਾਂ, ਤਾਂ ਤੁਹਾਡੇ ਟੋਟਲ ਜਿਹੜਾ ਗੱਡੀ ਦਾ ਖਰਚਾ ਵਿੱਚੇ ਕਿਸ਼ਤ ਜੋੜ ਕੇ 35,000 ਰੁਪਏ ਪਰ ਮੰਥ ਦਾ ਬਣਦਾ। ਹੁਣ ਜਿਵੇਂ ਆਪਾਂ ਕਿਹਾ ਸੀ ਵੀ ਤੁਹਾਡੀ ਜਿਹੜੀ ਕਿਸ਼ਤ ਹੈ ਨਾ, ਉਹ ਤੁਹਾਡੀ ਟੋਟਲ ਸੈਲਰੀ ਦੇ 10% ਤੋਂ ਵੱਧ ਨਹੀਂ ਹੋਣੀ ਚਾਹੀਦੀ, ਤਾਂ 35,000 ਤੁਹਾਡੀ ਟੋਟਲ ਸੈਲਰੀ ਦਾ 10% ਹੋਣਾ ਚਾਹੀਦਾ, ਯਾਨੀ ਕਿ ਤੁਹਾਡੀ ਇਨ ਹੈਂਡ ਸੈਲਰੀ 3.5 ਲੱਖ ਰੁਪਏ ਹੋਣੀ ਚਾਹੀਦੀ ਹੈ। 3.5 ਲੱਖ ਰੁਪਏ ਇਨ ਹੈਂਡ ਸੈਲਰੀ ਦਾ ਮਤਲਬ ਹੈ 60-65 ਲੱਖ ਰੁਪਏ ਦਾ CTC। ਹੁਣ ਜਿਹਦੇ 60-65 ਲੱਖ ਰੁਪਏ CTC ਹੈ ਨਾ, ਉਹ ਇੰਡੀਆ ਦੇ ਟੌਪ 1% 'ਚ ਆ ਜਾਂਦਾ ਹੈ। ਤੇ 60-65 ਲੱਖ ਵਾਲਾ ਬੰਦਾ 15 ਲੱਖ ਵਾਲੀ ਗੱਡੀ ਵੱਲ ਤਾਂ ਨਹੀਂ ਝਾਕਦਾ। ਹਾਂ, ਹੋ ਸਕਦਾ ਜੇਕਰ ਬਹੁਤ ਜ਼ਿਆਦਾ ਪ੍ਰੈਕਟੀਕਲ ਹੈ, ਫਿਰ ਉਹ 15 ਲੱਖ ਵੱਲ ਜਾਵੇ, ਅਦਰਵਾਈਜ਼ ਇਸ ਤੋਂ ਬੈਟਰ ਗੱਡੀ ਲੱਭੇਗਾ। ਸੋ ਕਿਤੇ ਨਾ ਕਿਤੇ ਇਹ ਰੂਲ ਵੀ ਫੇਲ ਹੋ ਜਾਂਦਾ, ਸ਼ਾਇਦ ਇਹਨੂੰ ਵੀ ਇੰਡੀਆ ਦੇ ਹਿਸਾਬ ਨਾਲ ਬਦਲਣ ਦੀ ਲੋੜ ਹੈ। ਆ ਜਿਹੜਾ 20 ਤੇ 4 ਵਾਲਾ ਰੂਲ ਹੈ, ਇਹ ਤਾਂ ਫਿਰ ਵੀ ਕਿਤੇ ਨਾ ਕਿਤੇ ਮੰਨ ਲੈਂਦੇ ਹਾਂ, ਪਰ ਜਿਹੜਾ 10% ਕਿਸ਼ਤ ਵਾਲਾ ਹਿਸਾਬ ਹੈ ਨਾ, ਉਹਨੂੰ ਚੇਂਜ ਕਰਨਾ ਪੈਣਾ ਹੈ। ਤਾਂ ਜੇਕਰ ਤੁਸੀਂ ਬਹੁਤ ਵੱਡੇ ਕਾਰ ਲਵਰ ਹੋ, ਫਿਰ ਤਾਂ ਇਹ 10% ਤੋਂ 15-20% ਤੱਕ ਜਾ ਸਕਦਾ, ਬਟ ਜੇਕਰ ਤੁਸੀਂ ਬਹੁਤ ਜ਼ਿਆਦਾ ਪ੍ਰੈਕਟੀਕਲ ਹੋ ਆਪਣੀ ਜੇਬ ਨੂੰ ਲੈ ਕੇ, ਫਿਰ ਤੁਹਾਡੇ ਲਈ 10% ਹੀ ਠੀਕ ਹੈ। ਹੁਣ ਇਹ ਤਾਂ ਸਮਝ ਆ ਗਿਆ ਵੀ ਇਹ ਰੂਲ ਸਾਡੀ ਰੀਅਲ ਜ਼ਿੰਦਗੀ ਤੇ ਅਪਲਾਈ ਨਹੀਂ ਹੋ ਸਕਦੇ। ਇਹ ਦੇਖ ਲੈਂਦੇ ਹਾਂ ਵੀ ਰੀਅਲਿਸਟਿਕਲੀ ਸਾਡੀ ਕਿੰਨੀ ਸੈਲਰੀ ਦੇ ਹਿਸਾਬ ਨਾਲ ਕਿਹੜੀ ਗੱਡੀ ਲੈਣੀ ਚਾਹੀਦੀ ਹੈ। ਇੱਥੇ ਆਪਾਂ ਤਿੰਨ ਸੈਲਰੀ ਲੈਵਲਸ ਦੀ ਗੱਲ ਕਰਾਂਗੇ, 7 ਲੱਖ, 15 ਲੱਖ ਤੇ 30 ਲੱਖ। ਤੇ ਧਿਆਨ ਰੱਖਿਓ, ਇਹ ਜਿਹੜੀ ਸੈਲਰੀ ਨੰਬਰਸ ਨੇ, ਇਹ CTC ਨਹੀਂ, ਇਨ ਹੈਂਡ ਸੈਲਰੀਜ਼ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਉਹਨਾਂ ਲੋਕਾਂ ਦੀ ਜਿਨ੍ਹਾਂ ਦੀ 7 ਲੱਖ ਰੁਪਏ ਇਨ ਹੈਂਡ ਸੈਲਰੀ ਹੈ। ਹੁਣ 7 ਲੱਖ ਦੇ ਵਿੱਚ ਨਾ ਇੰਡੀਆ ਦੇ ਵਿੱਚ ਗੱਡੀਆਂ ਦੇ ਬਹੁਤ ਹੀ ਘੱਟ ਆਪਸ਼ਨ ਨੇ, ਕਿਉਂਕਿ ਇੰਡੀਆ ਦੇ ਵਿੱਚ ਓਵਰਆਲ ਜਿਹੜੀਆਂ ਗੱਡੀਆਂ ਨੇ, ਉਹ ਔਨ ਰੋਡ ਪ੍ਰਾਈਸ ਦੀ ਜਿਹੜੀ ਕੀਮਤ ਹੈ, ਉਹ ਸ਼ੁਰੂ ਹੀ 4 ਲੱਖ ਤੋਂ ਹੁੰਦੀ ਹੈ। ਹੁਣ ਜੇਕਰ ਦੇਖਿਆ ਜਾਵੇ ਤਾਂ 7 ਲੱਖ ਕਮਾਉਣਾ ਕੋਈ ਮਜ਼ਾਕ ਨਹੀਂ ਹੈ, ਇਹ ਕਾਫੀ ਵਧੀਆ ਸੈਲਰੀ ਹੈ, ਬਟ ਗੱਡੀਆਂ ਦੇ ਪ੍ਰਾਈਸ ਦੇ ਹਿਸਾਬ ਨਾਲ ਆਪਸ਼ਨਸ ਕਾਫੀ ਲਿਮਟਿਡ ਨੇ। ਹੁਣ ਕਿਉਂਕਿ ਬੇਸਿਕ ਤੋਂ ਬੇਸਿਕ ਗੱਡੀ ਦਾ ਵੀ ਔਨ ਰੋਡ ਪ੍ਰਾਈਸ 4 ਲੱਖ ਤੋਂ ਸ਼ੁਰੂ ਹੁੰਦਾ, ਤਾਂ ਇੱਥੇ 50% ਰੂਲ ਜਾਂ ਫਿਰ 20-4-10 ਵਾਲਾ ਰੂਲ ਤਾਂ ਪਹਿਲਾਂ ਹੀ ਫੇਲ ਹੋ ਗਿਆ। ਹੁਣ ਇੱਥੇ ਤਾਂ ਤੁਹਾਨੂੰ ਤੁਹਾਡੀ ਕਾਮਨ ਸੈਂਸ ਹੀ ਲਾਉਣੀ ਪਏਗੀ, ਤੁਹਾਨੂੰ ਦੇਖਣਾ ਪਏਗਾ ਕੋਈ ਸਸਤੀ, ਸੁੰਦਰ ਤੇ ਟਿਕਾਊ ਗੱਡੀ। ਇਸ ਕੈਟਾਗਰੀ ਦੇ ਵਿੱਚ ਤੁਸੀਂ ਦੋ ਤਿੰਨ ਆਪਸ਼ਨ ਕੰਸੀਡਰ ਕਰ ਸਕਦੇ ਹੋ: ਆਲਟੋ K10, Renault Kwid ਤੇ Hyundai Santro। ਇਹ ਸਾਰੀਆਂ ਗੱਡੀਆਂ ਤੁਹਾਨੂੰ 5-5.5 ਲੱਖ ਦੀ ਰੇਂਜ 'ਚ ਮਿਲ ਜਾਣਗੀਆਂ। ਹੁਣ ਵੈਸੇ 5-5.5 ਲੱਖ ਤੁਹਾਡੇ ਬਜਟ ਤੋਂ ਬਾਹਰ ਜਾ ਰਿਹਾ ਹੈ, ਬਟ ਫਿਰ ਇਸ ਤੋਂ ਘੱਟ ਕੋਈ ਆਪਸ਼ਨ ਵੀ ਹੈ ਨਹੀਂ। ਅੱਗੇ ਗੱਲ ਕਰ ਲੈਂਦੇ ਹਾਂ ਉਹਨਾਂ ਲੋਕਾਂ ਦੀ ਜਿਨ੍ਹਾਂ ਦੀ 15 ਲੱਖ ਰੁਪਏ ਇਨ ਹੈਂਡ ਸੈਲਰੀ ਹੈ। ਇੱਥੇ ਤੁਹਾਨੂੰ ਥੋੜ੍ਹਾ ਜਿਹਾ ਬਰੀਥਿੰਗ ਸਪੇਸ ਮਿਲ ਜਾਏਗਾ। ਇੱਥੇ ਤੁਹਾਨੂੰ ਕੁਝ ਆਪਸ਼ਨਸ ਮਿਲ ਜਾਣਗੇ ਚੂਜ਼ ਕਰਨ ਦੇ ਲਈ। ਇੱਥੇ ਤੁਸੀਂ 5 ਤੋਂ ਲੈ ਕੇ 8-9 ਲੱਖ ਰੁਪਏ ਤੱਕ ਦੀ ਰੇਂਜ ਦੇ ਵਿੱਚ ਗੱਡੀਆਂ ਦੇਖ ਸਕਦੇ ਹੋ ਤੇ ਇੱਥੇ ਤੁਹਾਨੂੰ ਇੰਡੀਆ ਦੀਆਂ ਕਾਫੀ ਪਪੂਲਰ ਆਪਸ਼ਨਸ ਜਿਵੇਂ ਕਿ i20, Hyundai Venue, XUV 3XO ਤੇ Swift ਵਰਗੀਆਂ ਗੱਡੀਆਂ ਦੇਖਣ ਨੂੰ ਮਿਲ ਜਾਣਗੀਆਂ। ਇਹ ਸਾਰੀਆਂ ਗੱਡੀਆਂ 6 ਤੋਂ 8 ਲੱਖ ਦੀ ਰੇਂਜ ਦੇ ਵਿਚਕਾਰ ਹੈ। ਤੇ ਇੱਥੇ ਵੀ ਜੇਕਰ ਤੁਸੀਂ ਸੁਪਰ ਪ੍ਰੈਕਟੀਕਲ ਹੋ ਤਾਂ ਪਿਛਲੀ ਕੈਟਾਗਰੀ ਵਾਲੀਆਂ Renault Kwid ਤੇ Hyundai Santro ਨੂੰ ਵੀ ਕੰਸੀਡਰ ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ ਉਹਨਾਂ ਲੋਕਾਂ ਦੀ ਜਿਨ੍ਹਾਂ ਦੀ 30 ਲੱਖ ਰੁਪਏ ਇਨ ਹੈਂਡ ਸੈਲਰੀ ਹੈ। ਇੱਥੇ ਨਾ ਇੰਡੀਆ ਦੇ ਵਿੱਚ ਜੇਕਰ 100 ਗੱਡੀਆਂ ਤੇ ਉਹਨਾਂ ਦੇ ਅਲੱਗ-ਅਲੱਗ ਮਾਡਲਸ ਨੇ, ਉਹਨਾਂ ਚੋਂ 60-70% ਗੱਡੀਆਂ ਲਈ ਤੁਸੀਂ ਐਲੀਜੀਬਲ ਹੋ ਜਾਂਦੇ ਹੋ ਜੇਕਰ ਤੁਹਾਡੀ 30 ਲੱਖ ਰੁਪਏ ਇਨ ਹੈਂਡ ਸੈਲਰੀ ਹੈ। ਬੇਸਿਕਲੀ ਇੱਥੇ ਤੁਹਾਡੇ ਕੋਲ ਮਲਟੀਪਲ ਆਪਸ਼ਨਸ ਹੋਣਗੇ ਪਿਕ ਕਰਨ ਦੇ ਲਈ। ਜੇਕਰ ਤੁਹਾਡੀ ਸੈਲਰੀ 30 ਲੱਖ ਹੈ ਤਾਂ ਤੁਸੀਂ 10 ਲੱਖ ਤੋਂ ਲੈ ਕੇ 18 ਲੱਖ ਦੇ ਵਿਚਕਾਰ ਕੋਈ ਵੀ ਗੱਡੀ ਚੂਜ਼ ਕਰ ਸਕਦੇ ਹੋ। ਤੇ ਇੰਡੀਆ ਦੇ ਵਿੱਚ ਕਾਫੀ ਸਾਰੀਆਂ ਪਪੂਲਰ ਕਾਰਸ ਨੇ ਜੋ ਇਸ ਰੇਂਜ ਦੇ ਵਿੱਚ ਆਉਂਦੀਆਂ ਨੇ, ਜਿਵੇਂ ਕਿ Honda City, Hyundai Creta, Kia Seltos, Mahindra Thar ਵਗੈਰਾ। ਇਹ ਸਾਰੀਆਂ ਗੱਡੀਆਂ ਤੁਹਾਨੂੰ 15 ਕੁ ਲੱਖ ਦੀ ਪ੍ਰਾਈਸ ਰੇਂਜ ਦੇ ਵਿਚਕਾਰ ਮਿਲ ਜਾਣਗੀਆਂ। ਹਾਂ, ਜੇਕਰ ਤੁਸੀਂ ਸੁਪਰ ਪ੍ਰੈਕਟੀਕਲ ਹੋ ਤਾਂ ਪਿਛਲੀ ਕੈਟਾਗਰੀ ਵਾਲੀਆਂ Hyundai Venue, i20 ਵਗੈਰਾ ਵੀ ਕੰਸੀਡਰ ਕਰ ਸਕਦੇ ਹੋ। ਹੁਣ ਜਿਨ੍ਹਾਂ ਦੀ 30 ਲੱਖ ਤੋਂ ਵੱਧ ਸੈਲਰੀ ਹੈ, ਆਮ ਸ਼ੋਰ ਕਿ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਕਿ ਉਹਨਾਂ ਨੇ ਕੀ ਕਰਨਾ, ਉਹਨਾਂ ਨੂੰ ਸਭ ਪਤਾ ਹੈ। ਹੁਣ ਇਹ ਤਾਂ ਹੋ ਗਈਆਂ ਸਟੈਂਡਰਡ ਦੀਆਂ ਗੱਲਾਂ ਜਿਹੜੀਆਂ ਤੁਹਾਨੂੰ ਇਹ ਇਨਫੋਰਮੇਸ਼ਨ ਕਿਤੇ ਨਾ ਕਿਤੋਂ ਮਿਲ ਹੀ ਜਾਏਗੀ। ਆਪਾਂ ਕੁਝ ਅੰਦਰ ਦੀ ਗੱਲ ਕਰਦੇ ਹਾਂ ਜਿਹਦੇ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ। ਬਾਏ ਦਾ ਵੇ, ਜੇਕਰ ਨਹੀਂ ਕੀਤਾ ਤਾਂ ਕਰ ਲਓ, ਕੋਈ ਵੱਡੀ ਗੱਲ ਨਹੀਂ ਹੈ। ਐਨੀ ਹਾਊ, ਜੇਕਰ ਤੁਹਾਡੀ ਇਦਾਂ ਦੀ ਜੌਬ ਹੈ ਜਿਹਦੇ 'ਚ ਤੁਹਾਨੂੰ ਹਰ 2-3 ਸਾਲ ਬਾਅਦ ਆਪਣਾ ਸ਼ਹਿਰ ਬਦਲਣਾ ਪੈਂਦਾ, ਤੁਹਾਡਾ ਕੋਈ ਫਿਕਸਡ ਬੇਸ ਨਹੀਂ ਹੈ, ਤਾਂ ਇਦਾਂ ਦੇ ਟਾਈਮ ਤੇ ਲੋਨ ਤੇ ਗੱਡੀ ਖਰੀਦਣਾ ਇੱਕ ਬਹੁਤ ਵੱਡੀ ਬੇਵਕੂਫੀ ਹੋ ਸਕਦੀ ਹੈ। ਹਰ 2-3 ਸਾਲ ਬਾਅਦ ਤੁਹਾਨੂੰ ਗੱਡੀ ਟ੍ਰਾਂਸਫਰ ਕਰਾਉਣੀ ਪਏਗੀ ਤੇ ਜ਼ਿੰਦਗੀ ਦੇ ਵਿੱਚ ਸਿਰਫ ਟੈਨਸ਼ਨ ਹੀ ਹੋਣਗੀਆਂ। ਪਰ ਫਿਰ ਕਰੀਏ ਵੀ ਕੀ, ਕਿ ਗੱਡੀ ਚਲਾਉਣੀ ਬੰਦ ਕਰ ਦਈਏ? ਨਹੀਂ ਜੀ, ਇੱਥੇ ਤੁਸੀਂ ਲੈ ਸਕਦੇ ਹੋ car subscription. Car subscription basically ਹੁੰਦਾ ਹੈ ਗੱਡੀ ਨੂੰ ਰੈਂਟ ਕਰਨ ਦੇ ਲਈ, ਬਟ ਲੰਬੇ ਸਮੇਂ ਦੇ ਲਈ। ਇਹਦੇ ਵਿੱਚ ਤੁਸੀਂ 2-3 ਸਾਲ ਦੇ ਲਈ ਗੱਡੀ ਦੀ ਸਬਸਕ੍ਰਿਪਸ਼ਨ ਲੈ ਸਕਦੇ ਹੋ। ਇਹਦੇ ਲਈ ਤੁਹਾਨੂੰ ਮੰਥਲੀ ਕੁਝ ਫਿਕਸ ਪੇਮੈਂਟ ਕਰਨੀ ਪਏਗੀ ਜਿਹਦੇ ਵਿੱਚ ਸਾਰਾ ਕੁਝ ਕਵਰ ਹੋਏਗਾ। 2-3 ਸਾਲ ਬਾਅਦ ਤੁਸੀਂ ਕੰਪਨੀ ਨੂੰ ਗੱਡੀ ਵਾਪਸ ਕਰ ਦਿਓ ਤੇ ਤੁਹਾਡੀ ਟੈਨਸ਼ਨ ਖਤਮ। ਨਵੀਂ ਜਗ੍ਹਾ ਤੇ ਜਾ ਕੇ ਫਿਰ ਨਵੀਂ ਕਾਰ ਸਬਸਕ੍ਰਿਪਸ਼ਨ ਲੈ ਲਿਓ। ਇਹ ਤੁਹਾਨੂੰ ਥੋੜ੍ਹੀ ਜਿਹੀ ਮਹਿੰਗੀ ਪੈ ਸਕਦੀ ਹੈ, ਬਟ ਇਹਦੇ ਵਿੱਚ ਫਲੈਕਸੀਬਿਲਿਟੀ ਬਹੁਤ ਹੈ ਤੇ ਆਲਮੋਸਟ ਸਾਰੇ ਵੱਡੇ ਆਟੋਮੇਕਰਸ ਇਹ ਫੈਸਿਲਿਟੀ ਪ੍ਰੋਵਾਈਡ ਕਰਦੇ ਆ। ਤੇ ਦੂਜਾ ਆਪਸ਼ਨ ਇਹ ਹੈ ਵੀ ਬਹੁਤੇ ਲੋਕਾਂ ਨੂੰ ਨਹੀਂ ਪਤਾ ਵੀ ਪਹਿਲੇ 3-4 ਸਾਲਾਂ ਦੇ ਵਿੱਚ ਨਾ ਗੱਡੀ ਸਭ ਤੋਂ ਵੱਧ ਡੈਪਰੀਸ਼ੀਏਟ ਹੁੰਦੀ ਹੈ। 4 ਸਾਲ ਬਾਅਦ ਗੱਡੀ ਦੀ ਵੈਲਿਊ ਅੱਧੀ ਰਹਿ ਜਾਂਦੀ ਹੈ। ਤੇ ਜੇਕਰ ਤੁਸੀਂ ਬਹੁਤ ਹੀ ਜ਼ਿਆਦਾ ਪ੍ਰੈਕਟੀਕਲ ਹੋ ਤਾਂ ਤੁਸੀਂ ਕੋਈ 3-4 ਸਾਲ ਪੁਰਾਣੀ ਕੋਈ ਸੈਕਿੰਡ ਹੈਂਡ ਗੱਡੀ ਵੀ ਦੇਖ ਸਕਦੇ ਹੋ, ਆਨਲਾਈਨ ਤੁਹਾਨੂੰ ਈਜ਼ੀਲੀ ਮਿਲ ਜਾਏਗੀ। ਤੇ ਤੀਜਾ ਰੂਲ ਹੈ ਵੀ ਜੇਕਰ ਤੁਸੀਂ ਕਿਸੇ ਇਦਾਂ ਦੀ ਕੰਪਨੀ 'ਚ ਕੰਮ ਕਰਦੇ ਹੋ ਜਿਨ੍ਹਾਂ ਦਾ ਕਾਰ ਲੀਜ਼ਿੰਗ ਪ੍ਰੋਗਰਾਮ ਹੈ, ਤਾਂ ਉੱਥੇ ਇਹ ਚੀਜ਼ ਦੇਖਣਾ ਨਾ ਭੁੱਲਣਾ, ਕਿਉਂਕਿ ਇੱਕ ਕੰਪਨੀ ਜਿਹਦਾ ਕਾਰ ਲੀਜ਼ਿੰਗ ਪ੍ਰੋਗਰਾਮ ਹੈ ਉੱਥੇ ਤੁਸੀਂ ਗੱਡੀ ਦੀ ਕਾਸਟ ਤੇ ਟੈਕਸਸ ਦੇ ਵਿੱਚ 30 ਤੋਂ 35% ਬਚਾ ਸਕਦੇ ਹੋ। ਹਾਂ, ਇਹਦੇ ਤੇ ਮੈਂ ਇੱਕ ਡਿਟੇਲਡ ਅਲੱਗ ਤੋਂ ਵੀਡੀਓ ਵੀ ਬਣਾਉਂਗਾ। ਸੋ ਗੱਡੀ ਖਰੀਦਣ ਵੇਲੇ ਇਹਨਾਂ ਤਿੰਨ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ। ਬਾਕੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.